ਪਟਿਆਲਾ ਰੋਡ ਰਾਜਪੁਰਾ ਦੇ ਕੋਲ ਗੋਦਾਮ 'ਚ ਪਏ ਗੈਸ ਪਾਈਪਾਂ ਦੇ ਵਿੱਚ ਲੱਗੀ ਭਿਆਨਕ ਅੱਗ। ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਨੂੰ ਕਾਬੂ ਪਾਉਣ ਵਿੱਚ ਕਰਨੀ ਪੈ ਰਹੀ ਹੈ ਭਾਰੀ ਮੁਸ਼ੱਕਤ। ਰਾਜਪੁਰਾ ਤੋਂ ਇਲਾਵਾ ਨਜ਼ਦੀਕ ਦੇ ਕਈ ਫਾਇਰ ਸਟੇਸ਼ਨਾਂ ਤੋਂ ਮੰਗਵਾਈਆਂ ਗਈਆਂ ਪਾਣੀ ਦੀਆਂ ਗੱਡੀਆਂ। ਇਸ ਮੌਕੇ ਪਹੁੰਚੇ ਫਾਇਰ ਬ੍ਰਿਗੇਡ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਧਿਕਾਰੀਆਂ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਅਸੀਂ ਤੁਰੰਤ ਇੱਥੇ ਪਹੁੰਚੇ ਤੇ ਗੋਦਾਮ ਦੇ ਬਾਹਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਗੈਸ ਪਾਈਪ ਪਈਆਂ ਸਨ, ਜਿਸ ਨੂੰ ਭਿਆਨਕ ਅੱਗ ਲੱਗ ਗਈ। ਅੱਗ ਬਹੁਤ ਭਿਆਨਕ ਸੀ, ਜਿਸ ਨੂੰ ਬੁਝਾਉਣ ਦੇ ਵਿੱਚ ਹੁਣ ਸਾਨੂੰ ਆਸ-ਪਾਸ ਦੀਆਂ ਕਈ ਫਾਇਰ ਸਟੇਸ਼ਨ ਤੋਂ ਪਾਣੀ ਦੀਆਂ ਗੱਡੀਆਂ ਮੰਗਵਾਉਣੀਆਂ ਪੈ ਰਹੀਆਂ ਨੇ।
ਪ੍ਰਧਾਨ ਜੀ, ਜਿਹੜੀ ਅੱਗ ਲੱਗੀ ਹੈ ਜੀ, ਕਿਹੜੀ ਜਗ੍ਹਾ ਹੈ ਤੇ ਕੀ ਕਾਰਨ ਲੱਗਿਆ ਪਤਾ?
ਇਹ ਪਟਿਆਲਾ ਰੋਡ ਤੇ ਫੈਕਟਰੀ ਹੈਗੀ ਆ, ਉਹਦੇ ਬਾਹਰ ਜਿਹੜੇ ਖੁੱਲੇ ਦੇ ਵਿੱਚ ਜਿਹੜੇ ਜਿਹੜੀ ਗੈਸ ਕੰਪਨੀਆਂ ਹੈਗੀਆਂ, ਉਹਨਾਂ ਦੇ ਪਾਈਪ ਪਏ ਸੀ ਪਲਾਸਟਿਕ ਦੇ, ਬਹੁਤ ਜ਼ਿਆਦਾ ਮਾਤਰਾ 'ਚ ਸੀਗੇ ਪਾਈਪ। ਤੇ ਨਾਲ ਹੀ ਬਿਲਕੁਲ ਐਡਜੋਇਨਿੰਗ ਜਿਹੜਾ ਮਿਲਨ ਪੈਲਸ ਹੈ, ਪੈਲਸ ਵਿੱਚ ਬਹੁਤ ਮਤਲਬ ਫੰਕਸ਼ਨ ਚੱਲ ਰਿਹਾ ਸੀ ਔਰ ਬਹੁਤ ਵੱਡੀ ਗਿਣਤੀ 'ਚ ਗੱਡੀਆਂ ਖੜੀਆਂ ਸੀ ਸਾਰੀਆਂ ਇੱਥੇ ਜਿੱਥੇ ਆਪਾਂ ਖੜੇ ਆ। ਅਚਾਨਕ ਅੱਗ ਲੱਗੀ ਹੈ ਔਰ ਹਵਾ ਤੇਜ਼ ਹੋਣ ਕਰਕੇ ਮਤਲਬ ਫਾਇਰ ਬ੍ਰਿਗੇਡ ਦੇ ਆਉਣ ਤੱਕ ਤਾਂ ਹਵਾ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਅੱਗ ਫੈਲ ਗਈ ਸੀ। ਪਰ ਦਿਨ ਦਾ ਸਮਾਂ ਹੈਗਾ, ਪਰਮਾਤਮਾ ਦਾ ਸ਼ੁਕਰ ਹੈ ਕਿ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਤੇ ਗੱਡੀਆਂ ਦਾ ਵੀ ਕੋਈ ਕਦੀ ਨੁਕਸਾਨ ਹੋਇਆ, ਜ਼ਿਆਦਾ ਨੁਕਸਾਨ ਨਹੀਂ ਹੋਇਆ। ਤਾਂ ਗੱਡੀਆਂ ਅਸੀਂ ਫਤਿਹਗੜ੍ਹ ਸਾਹਿਬ, ਡੇਰਾਬੱਸੀ, ਸੀਲ ਕੈਮੀਕਲ ਤੇ ਆਪਣਾ ਥਰਮਲ ਪਲਾਂਟ ਪਟਿਆਲਾ, ਸਾਰੀਆਂ ਗੱਡੀਆਂ ਮੰਗਾ ਲਈਆਂ। ਹੁਣ ਬੜੀ ਜ਼ੋਰ ਸ਼ੋਰ ਨਾਲ ਜਿਹੜੇ ਸਾਡੇ ਜਿਹੜੇ ਨੌਜਵਾਨ ਹੈਗੇ ਫਾਇਰ ਬ੍ਰਿਗੇਡ ਦੇ, ਉਹ ਲੱਗੇ ਹੋਏ ਨੇ ਔਰ ਕਾਫੀ ਹੱਦ ਤੱਕ ਉਹਨਾਂ ਨੇ ਇਸ ਟਾਈਮ ਕਾਬੂ ਕਰ ਲਿਆ। ਤਾਂ ਇਹ ਲਗਭਗ ਪੌਣੇ ਤਿੰਨ ਵਜੇ ਅੱਗ ਲੱਗੀ ਹੈ ਜੀ ਦੁਪਹਿਰ ਨੂੰ, ਤਾਂ ਹੁਣ ਤੱਕ ਜਿਹੜਾ ਚੱਲ ਰਿਹਾ, ਪਰ ਦਿਨ ਦਿਨ ਹੋਣ ਕਰਕੇ ਜਿਹੜਾ ਇਹਨਾਂ ਦਾ ਕੋਈ ਭਗਦੜ ਨਹੀਂ ਮਚੀ ਔਰ ਆਰਾਮ ਨਾਲ ਜਿਹੜਾ ਹੈਗਾ ਕਰਮਚਾਰੀਆਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ।
ਕਿੰਨੇ ਕੁ ਵਜੇ ਦੀ ਘਟਨਾ ਲੱਗੀ? ਅੰਦਰ ਸਮਾਨ ਕੀ ਪਿਆ ਸੀ ਉਹਦਾ?
ਸਮਾਨ ਪਲਾਸਟਿਕ ਦੇ ਪੈਪ ਸੀਗੇ ਜੀ, ਬਹੁਤ ਵੱਡੀ ਮਾਤਰਾ ਸੀਗੇ, ਤਾਂ ਇਹ ਕਾਫੀ ਦੂਰ ਤੱਕ ਜਿਹੜੀ ਅੱਗ ਦਿਖ ਰਹੀ ਹੈ, ਕਾਲਾ ਧੂੰਆਂ ਦਿਖ ਰਿਹਾ ਹੈ।
ਇਹ ਕੰਪਨੀ ਦੇ ਸੀਗੇ ਜੀ?
ਆ ਮੇ ਵੀ ਕੰਪਨੀ ਦੇ ਹੁਣ ਜਿਹੜੇ ਜਿਵੇਂ ਰੋਡਾਂ ਤੇ ਪਾਣੇ ਜਿਹੜੀਆਂ ਆਪਣਾ ਇੰਟਰਨੈਟ ਕੰਪਨੀਆਂ ਨੇ ਜਾਂ ਦੂਜੀਆਂ ਆਪਣੀਆਂ ਗੈਸ ਕੰਪਨੀਆਂ ਨੇ, ਇਹਨਾਂ ਦੇ ਸੀਗੇ ਪੈਪ ਸੀਗੇ।
ਠੀਕ।
ਹਾਂਜੀ।
ਸਰ, ਤਿੰਨ ਕੁ ਵਜੇ ਫਾਇਰ ਕਾਲ ਆਈ ਸੀਗੀ ਰਾਜਪੁਰੇ ਬਈ ਇੱਥੇ ਅਭਿਨੰਦਨ ਪੈਲੇਸ ਦੇ ਨਾਲ ਇੱਕ ਗੋਦਾਮ 'ਚ ਅੱਗ ਲੱਗ ਗਈ ਹੈ। ਤਾਂ ਮੌਕੇ ਤੇ ਅਸੀਂ ਤਿੰਨ ਫਾਇਰ ਟੈਂਡਰ ਭੇਜਤੇ। ਅੱਗ ਜ਼ਿਆਦਾ ਹੋਣ ਕਰਕੇ ਪਟਿਆਲੇ ਤੋਂ, ਡੇਰਾ ਬਸੀ ਤੋਂ, ਜੀਰਕਪੁਰ ਤੋਂ ਔਰ ਸਰਹੰਦ ਤੋਂ ਫਾਇਰ ਟੈਂਡਰ ਮੰਗਾਏ। ਸੀਲ ਕੈਮੀਕਲ ਤੋਂ ਇੱਕ ਫਾਇਰ ਟੈਂਡਰ ਮੰਗਾਇਆ ਗਿਆ। ਅੱਗ ਹੁਣ ਕੰਟਰੋਲ ਹੈ।
ਅੱਗ ਲੱਗਣ ਦਾ ਕਾਰਨ ਕੀ ਹੈ?
ਉਹ ਦੇਖਦੇ ਹਾਂ ਸਰ ਹੁਣ।
ਤੇ ਅੰਦਰ ਫਾਇਰ ਸਿਸਟਮ ਹੈਗਾ ਜੀ?
ਅੰਦਰ ਫਾਇਰ ਸਿਸਟਮ ਦੇਖਦੇ ਹਾਂ, ਹੁਣ ਜਾ ਕੇ ਪਤਾ ਲੱਗੇਗਾ।
ਤੁਸੀਂ ਇੰਨੇ ਟਾਈਮ ਤੋਂ ਸਰ ਲੱਗੇ ਹੋਏ ਹੋ, ਮੀਡੀਆ ਦੇ ਨਾਲ ਬਦਸਲੂਕੀਆਂ ਕਰ ਮੀਡੀਆ ਦੇ ਨਾਲ ਬਦਸਲੂਕੀ ਕਰ ਰਹੇ ਨੇ, ਕਹਿੰਦੇ ਅੰਦਰ ਨਹੀਂ ਆਣ ਦੇ ਰਹੇ ਜੀ।
ਕੋਈ ਨਹੀਂ, ਕੰਟਰੋਲ ਹੈ, ਅੱਗ ਕੰਟਰੋਲ ਹੈ।
ਤਾਂ ਅੰਦਰ ਇਹਨਾਂ ਕੋਲ ਫਾਇਰ ਸਿਸਟਮ ਹੈਗਾ ਸਰ?
ਮੈਂ ਉਹ ਸਰ ਚੈੱਕ ਕਰਕੇ ਦੱਸਦਾ, ਮੈਂ ਚੈੱਕ ਕਰਕੇ ਦੱਸਦਾ ਸਾਰੀ ਰਿਪੋਰਟ।
ਕੋਈ ਪਾਣੀ ਨਹੀਂ ਅੰਦਰ ਕੋਈ ਪਾਣੀ
ਪਾਣੀ ਦੀ ਪ੍ਰੋਬਲਮ ਸਾਨੂੰ ਆ ਰਹੀ ਹੈ, ਪਾਣੀ ਸਾਡੀ ਫਾਇਰ ਟੈਂਡਰ ਲੈ ਕੇ ਆ ਰਹੇ।
ਨੇੜੇ ਪੈਲਸ ਹੈ ਜੀ, ਉਹਦੇ 'ਚ ਪਾਣੀ ਲਿਆ ਗਿਆ?
ਹਾਂ, ਨਾਲ ਦੀ ਨਾਲ ਅਸੀਂ ਲੈ ਕੇ ਸਰਵਿਸ ਕਰ ਰਹੇ ਹਾਂ। ਦਸ ਪੰਦਰਾਂ ਮਿੰਟ ਦੀ ਹੋਰ ਕੰਮ ਅਸੀਂ ਬੁਝਾ ਲਾਂਗੇ।
ਠੀਕ।